ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੁਝ ਕੁ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਜਦੋਂ ਸਾਡੀਆਂ ਬੀਬੀਆਂ ਭੈਣਾਂ ਨੂੰ ਮੰਥਲੀ ਪੀਰੀਅਡ ਦੇ ਦਿਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ 'ਚ ਬੈਠ ਕੇ ਜਾਂ ਫਿਰ ਘਰ ਦੇ ਵਿੱਚ ਗੁਰਬਾਣੀ ਸਾਹਿਬ ਦਾ ਪਾਠ ਆਪਾਂ ਗੁਟਕਾ ਸਾਹਿਬ ਤੋਂ ਪਾਠ ਕਰਨਾ ਚਾਹੀਦਾ ਆਪਾਂ ਨੂੰ ਜਾਂ ਫਿਰ ਨਹੀਂ, ਜਾਂ ਫਿਰ ਮੰਥਲੀ ਪੀਰੀਅਡ ਦੇ ਵਿੱਚ ਦਿਨਾਂ ਦੇ ਵਿੱਚ ਹੀ ਸਾਡੀਆਂ ਬੀਬੀਆਂ ਭੈਣਾਂ ਕੀ ਅਪਵਿੱਤਰ ਹੋ ਜਾਂਦੀਆਂ ਨੇ। ਇਸ ਟੌਪਿਕ ਤੇ ਖਾਲਸਾ ਜੀ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਇੱਕ ਗੱਲ ਖਾਲਸਾ ਜੀ ਹਮੇਸ਼ਾ ਯਾਦ ਰੱਖਣੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਅੰਦਰ ਕਿਤੇ ਵੀ ਅਜਿਹੀ ਵਿਚਾਰ ਸਾਨੂੰ ਪੜ੍ਹਨ ਨੂੰ ਨਹੀਂ ਮਿਲਦੀ ਕਿ ਜਿੱਥੇ ਇਹ ਗੱਲ ਲਿਖੀ ਗਈ ਹੋਵੇ ਵੀ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ ਮੰਥਲੀ ਪੀਰੀਅਡ ਦੇ ਦਿਨਾਂ ਦੇ ਵਿੱਚ ਉਹ ਗੁਰੂ ਸਾਹਿਬ ਦੀ ਤਾਬਿਆ ਬੈਠ ਕੇ ਗੁਰਬਾਣੀ ਦਾ ਪਾਠ ਨਹੀਂ ਕਰ ਸਕਦੀਆਂ, ਜਾਂ ਫਿਰ ਇਹ ਵਿਚਾਰ ਕਿਤੇ ਵੀ ਪੜ੍ਹਨ ਨੂੰ ਨਹੀਂ ਮਿਲਦਾ ਵੀ ਮੰਥਲੀ ਪੀਰੀਅਡ ਦੇ ਦਿਨਾਂ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਜੋ ਹੁੰਦੀਆਂ ਨੇ ਉਹ ਅਪਵਿੱਤਰ ਹੋ ਜਾਂਦੀਆਂ ਨੇ। ਤੇ ਇੱਕ ਗੱਲ ਹੋਰ ਖਾਲਸਾ ਜੀ, ਇਸ ਨੂੰ ਵੀ ਤੁਸੀਂ ਹਮੇਸ਼ਾ ਯਾਦ ਰੱਖਣਾ ਕਿ ਅਜਿਹੀਆਂ ਗੱਲਾਂ ਦਾ ਜੋ ਵੀ ਪ੍ਰਚਾਰ ਕਰਦਾ ਏ, ਆਪਾਂ ਸਮਝਦੇ ਹਾਂ ਵੀ ਕੁਝ ਅਜਿਹੇ ਲੋਕਾਂ ਵੱਲੋਂ ਸਾਡੇ ਸਿੱਖ ਸਮਾਜ ਦੇ ਵਿੱਚ ਕੀਤਾ ਜਾਂਦਾ ਏ ਪ੍ਰਚਾਰ, ਜਿਹੜੇ ਲੋਕ ਬ੍ਰਹਮੀ ਸੋਚ ਦੇ ਮਾਲਕ ਹੋਣਗੇ, ਬ੍ਰਹਮੀ ਸੋਚ ਦੀ ਰੰਗਤ ਦੇ ਵਿੱਚ ਰੰਗੇ ਹੋਏ ਹੋਣਗੇ, ਉਹ ਇਹ ਸਭ ਚੀਜ਼ਾਂ ਦਾ ਪ੍ਰਚਾਰ ਕਰਨਗੇ। ਕਿਉਂਕਿ ਖਾਲਸਾ ਜੀ ਧਰਮ ਦਾ ਪਹਿਰਾਵਾ ਪਹਿਨ ਕੇ ਧਰਮ ਦੇ ਨਾਮ ਤੇ ਸਾਡੇ ਸਿੱਖ ਸਮਾਜ ਦੇ ਵਿੱਚ ਅਜਿਹੀਆਂ ਗੱਲਾਂ ਦਾ ਪ੍ਰਚਾਰ ਕਰਦੇ ਆ। ਤੁਸੀਂ ਦੇਖਿਆ ਹੀ ਹੋਵੇਗਾ ਅਜਿਹੇ ਲੋਕਾਂ ਵੱਲੋਂ ਇਹਨਾਂ ਗੱਲਾਂ ਦੇ ਉੱਤੇ ਵੀ ਇਤਰਾਜ਼ ਜਤਾਇਆ ਜਾਂਦਾ ਹੈ ਵੀ ਇੱਕ ਅੰਮ੍ਰਿਤਧਾਰੀ ਸਿੱਖ ਬੀਬੀ ਜਾਂ ਸਿੱਖ ਭੈਣ ਜਿਹੜੀ ਵੀ ਏ, ਉਹ ਪੰਜਾਂ ਪਿਆਰਿਆਂ ਦੇ ਵਿੱਚ ਸ਼ਾਮਲ ਹੋ ਕੇ ਅੰਮ੍ਰਿਤ ਨਹੀਂ ਛਕਾ ਸਕਦੀ। ਫਿਰ ਇਸ ਗੱਲ ਤੇ ਵੀ ਇਤਰਾਜ਼ ਜਤਾਇਆ ਜਾਂਦਾ ਏ ਵੀ ਜਦੋਂ ਤੁਸੀਂ ਦੇਖਿਆ ਹੋਵੇਗਾ ਖਾਲਸਾ ਜੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪੰਜ ਪਿਆਰਿਆਂ ਦੀ ਕੜਾਹ ਪ੍ਰਸ਼ਾਦ ਦੀ ਦੇਗ ਦਾ ਗੱਫਾ ਕੱਢਿਆ ਜਾਂਦਾ ਏ।
ਉਹ ਖਾਲਸਾ ਜੀ, ਜੋ ਪੰਜ ਪਿਆਰਿਆਂ ਦੀ ਦੇਗ ਦਾ ਕੱਢਿਆ ਗੱਫਾ ਜੋ ਸਿੰਘ ਪੁਰਸ਼ਾਂ ਨੂੰ ਹੀ ਦਿੱਤਾ ਜਾਂਦਾ ਏ, ਪਰ ਕਿਸੇ ਅੰਮ੍ਰਿਤਧਾਰੀ ਸਿੱਖ ਬੀਬੀ, ਸਿੱਖ ਔਰਤ ਨੂੰ ਜਿਹੜਾ ਏ ਉਹ ਪੰਜ ਪਿਆਰਿਆਂ ਦੀ ਕੜਾਹ ਪ੍ਰਸ਼ਾਦ ਦੀ ਦੇਗ ਦਾ ਗੱਫਾ ਨਹੀਂ ਦਿੱਤਾ ਜਾਂਦਾ। ਫਿਰ ਇਸ ਗੱਲ ਤੇ ਵੀ ਇਤਰਾਜ਼ ਜਤਾਇਆ ਜਾਂਦਾ ਏ। ਇਸੇ ਤਰ੍ਹਾਂ ਖਾਲਸਾ ਜੀ, ਦਰਬਾਰ ਸਾਹਿਬ ਦੇ ਵਿੱਚ ਸਿੰਘ ਬੀਬੀਆਂ ਦੇ ਕੀਰਤਨ ਕਰਨ ਦੀ ਗੱਲ ਚੱਲਦੀ ਏ ਤਾਂ ਤੁਸੀਂ ਦੇਖਿਆ ਹੀ ਹੋਵੇਗਾ ਵੀ ਇਹਨਾਂ ਲੋਕਾਂ ਦੇ ਵੱਲੋਂ ਇਹਨਾਂ ਗੱਲਾਂ ਦਾ ਇਤਰਾਜ਼ ਜਤਾਇਆ ਗਿਆ ਏ ਵੀ ਜਿਹੜੀ ਅੰਮ੍ਰਿਤਧਾਰੀ ਸਿੱਖ ਬੀਬੀ ਦਾ ਜੋ ਜਥਾ ਏ ਉਹ ਕੀਰਤਨ ਬੈਠ ਕੇ ਨਹੀਂ ਕਰ ਸਕਦਾ। ਖਾਲਸਾ ਜੀ, ਕੁਝ ਅਜਿਹੀਆਂ ਗੱਲਾਂ ਨੇ ਜਿਹੜੀਆਂ ਗੱਲਾਂ ਤੇ ਤੁਸੀਂ ਦੇਖ ਸਕਦੇ ਹੋ, ਅਜਿਹੇ ਬ੍ਰਹਮੀ ਸੋਚ ਦੇ ਮਾਲਕ ਅਜਿਹੇ ਲੋਕਾਂ ਵੱਲੋਂ ਹਮੇਸ਼ਾ ਜਿਹੜਾ ਹੈ ਔਰਤ ਦੇ ਪੱਖ ਦੇ ਵਿੱਚ ਇਤਰਾਜ਼ ਜਤਾਇਆ ਜਾਂਦਾ ਹੈ। ਪਰ ਖਾਲਸਾ ਜੀ, ਤੁਹਾਡੇ ਅੱਗੇ ਇਹੀ ਬੇਨਤੀ ਕਰਾਂਗੇ, ਤੁਹਾਡੇ ਗੁਰੂ ਸਾਹਿਬਾਨਾਂ ਨੇ ਹਮੇਸ਼ਾ ਤੋਂ, ਤੁਸੀਂ ਇਤਿਹਾਸ ਤੋਂ ਪੜ੍ਹ ਕੇ, ਗੁਰੂ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਦੇਖ ਲਓ, ਬਿਲਕੁਲ ਇਹ ਗੱਲ ਕਲੀਅਰ ਕੱਟ ਸਤਿਗੁਰਾਂ ਨੇ ਕੀਤੀ ਏ ਤੇ ਔਰਤ ਦੇ ਪੱਖ ਵਿੱਚ, ਹੱਕ 'ਚ ਆਵਾਜ਼ ਬੁਲੰਦ ਕੀਤੀ ਏ। ਅਸੀਂ ਹੀ ਪੜ੍ਹਦੇ ਹਾਂ ਖਾਲਸਾ ਜੀ ਗੁਰੂ ਸਾਹਿਬ ਦੀ ਪਾਵਨ ਬਾਣੀ ਦਾ ਮਹਾਵਾਕ, ਜਿੱਥੇ ਗੁਰੂ ਨਾਨਕ ਮਹਾਰਾਜ ਜੀ ਫਰਮਾਉਂਦੇ ਆ ਵੀ ਭੰਡੂ ਹੋਵੇ ਦੋਸਤੀ ਭੰਡੂ ਚੱਲੇ ਰਾਹ, ਭੰਡ ਮੂੰਹਾ ਭੰਡ ਭਾਨੀਏ ਭੰਡ ਹੋਵੇ ਪੰਡਾਲ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਸੇ ਤਰ੍ਹਾਂ ਖਾਲਸਾ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਆ ਵੀ ਇਹ ਸੰਸਾਰ ਦੇ ਲੋਕ ਵੀ ਉਸ ਔਰਤ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ, ਕਦੇ ਵੀ ਮੰਦਾ ਨਹੀਂ ਕਹਿਣਾ ਚਾਹੀਦਾ, ਜਿਸ ਔਰਤ ਦੇ ਕੁੱਖੋਂ ਵੱਡੇ ਵੱਡੇ ਰਾਜੇ, ਮਹਾਰਾਜੇ, ਭਗਤ ਸੂਰਮਿਆਂ ਦਾ ਜਨਮ ਹੁੰਦਾ ਏ। ਤੇ ਕਿੰਨੀ ਕਮਾਲ ਦੀ ਗੱਲ ਆ ਖਾਲਸਾ ਜੀ, ਕਿਉਂਕਿ ਖਾਲਸਾ ਜੀ ਜਿਹੜੇ ਲੋਕ ਔਰਤ ਦੇ ਧਰਮ ਵਾਲੇ ਪੱਖੋਂ ਇਤਰਾਜ਼ ਜਤਾਉਂਦੇ ਨੇ, ਉਹ ਇਹ ਵੀ ਬਿਲਕੁਲ ਜਾਣਦੇ ਨੇ ਕਿ ਉਹਨਾਂ ਦਾ ਜਨਮ ਵੀ ਇੱਕ ਔਰਤ ਦੀ ਕੁੱਖੋਂ ਹੋਇਆ ਹੈ। ਫਿਰ ਦੂਜੀ ਗੱਲ ਖਾਲਸਾ ਜੀ ਵਿਚਾਰਨ ਵਾਲੀ ਇਹ ਹੈ ਕਿ ਮੰਥਲੀ ਪੀਰੀਅਡ ਦੇ ਦਿਨਾਂ ਵਿੱਚ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਭੰਡ ਜਾਮੀ ਆ ਭੰਡ ਨੀਮੀ ਆ, ਇਹ ਜੋ ਔਰਤ ਆ ਉਹ ਹੀ ਇਸ ਸ੍ਰਿਸ਼ਟੀ ਵਿੱਚ ਇਨਸਾਨ ਨੂੰ ਲੈ ਕੇ ਆਉਣ ਵਾਲੀ ਏ, ਜਿਸ ਨੇ ਜਨਮ ਦਿੱਤਾ ਹੈ। ਖਾਲਸਾ ਜੀ, ਤੁਸੀਂ ਦੇਖੋ, ਜੇ ਪਰਮਾਤਮਾ ਨੇ ਤੁਹਾਡੇ ਜੀਵਨ ਵਿੱਚ ਔਰਤਾਂ ਦੇ ਮੰਥਲੀ ਪੀਰੀਅਡ ਨਾ ਬਣਾਏ ਹੁੰਦੇ ਤਾਂ ਇਹ ਆਪਾਂ ਜੋ ਜੀਵਨ ਦੇਖ ਰਹੇ ਆ ਉਹ ਕਿਵੇਂ ਹੁੰਦਾ?
ਉਹ ਆਪਾਂ ਕਿਵੇਂ ਦੇਖ ਸਕਦੇ ਸੀ? ਕਿਉਂਕਿ ਖਾਲਸਾ ਜੀ, ਇਹ ਜੋ ਸਿਸਟਮ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਔਰਤ ਦੇ ਸਰੀਰ ਵਿੱਚ ਆਪ ਹੀ ਫਿੱਟ ਕੀਤਾ ਹੈ, ਵਾਹਿਗੁਰੂ ਦੀ ਮਰਜ਼ੀ ਨਾਲ ਹੀ ਇਹ ਸਭ ਹੋਇਆ ਏ। ਇਹ ਗੱਲ ਧਿਆਨ ਵਿੱਚ ਰੱਖੋ ਕਿ ਮੰਥਲੀ ਪੀਰੀਅਡ ਆਉਣ ਨਾਲ ਔਰਤ ਕਦੇ ਵੀ ਅਪਵਿੱਤਰ ਨਹੀਂ ਹੋ ਜਾਂਦੀ। ਕਿਉਂਕਿ ਖਾਲਸਾ ਜੀ, ਜਿਨ੍ਹਾਂ ਨੂੰ ਪਾਵਨ ਪਵਿੱਤਰ ਬਾਣੀ ਦੀ ਪੂਰੀ ਤਰ੍ਹਾਂ ਸਮਝ ਨਹੀਂ ਆ, ਗੁਰਮਤਿ ਸਿਧਾਂਤਾਂ ਦੀ ਸਮਝ ਨਹੀਂ ਆ, ਗੁਰੂ ਦੀ ਪਾਵਨ ਬਾਣੀ ਵਿੱਚੋਂ ਇੱਕ ਪੰਕਤੀ ਲੈਂਦੇ ਨੇ ਤੇ ਉਹਨੂੰ ਸੁਣ ਕੇ ਕਹਿੰਦੇ ਨੇ ਵੀ ਔਰਤ ਨੂੰ ਮੰਥਲੀ ਪੀਰੀਅਡ ਆਉਂਦੇ ਨੇ ਤੇ ਉਹ ਪਵਿੱਤਰ ਹੋ ਜਾਂਦੀ ਹੈ। ਫਿਰ ਖਾਲਸਾ ਜੀ, ਇਸ ਗੱਲ ਨੂੰ ਧਿਆਨ ਨਾਲ ਸਮਝੋ, ਜਦੋਂ ਗੁਰੂ ਨਾਨਕ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਔਰਤ ਦੇ ਮੰਥਲੀ ਪੀਰੀਅਡ ਦੀ ਗੱਲ ਕਰਦੇ ਆ ਤਾਂ ਉਹ ਇਹ ਗੱਲ ਨਹੀਂ ਕਹਿੰਦੇ ਵੀ ਔਰਤ ਅਪਵਿੱਤਰ ਹੋ ਜਾਂਦੀ ਆ, ਕਿਉਂਕਿ ਖਾਲਸਾ ਜੀ, ਉਹ ਤਾਂ ਇਹ ਗੱਲ ਕਰਦੇ ਨੇ ਕਿ ਲੋਕ ਇੰਨੇ ਪਾਪ ਕਰਕੇ ਤੀਰਥ ਅਸਥਾਨਾਂ ਤੇ ਚਲੇ ਜਾਂਦੇ ਨੇ, ਨਹਾਉਣਾ ਵੀ ਸਾਡੇ ਪਾਪ ਨਸ਼ਟ ਹੋ ਜਾਣਗੇ। ਪਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਐਵੇਂ ਦਾ ਕੁਛ ਨਹੀਂ ਹੁੰਦਾ, ਕਿਉਂਕਿ ਇਨਸਾਨ ਉਦੋਂ ਪਵਿੱਤਰ ਹੁੰਦਾ ਏ ਜਦੋਂ ਵਾਹਿਗੁਰੂ ਦੇ ਲੜ ਲੱਗ ਜਾਂਦਾ ਏ, ਉਹਦੇ ਮਨ ਵਿੱਚ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਵਾਸਾ ਹੋ ਜਾਂਦਾ ਏ, ਉਦੋਂ ਹੀ ਇਨਸਾਨ ਸੱਚਾ ਸੁੱਚਾ ਤੇ ਪਵਿੱਤਰ ਹੋ ਜਾਂਦਾ ਏ। ਇਸੇ ਤਰ੍ਹਾਂ ਖਾਲਸਾ ਜੀ, ਕਈ ਵਾਰ ਆਪਣੇ ਮਨ ਦੇ ਵਿੱਚ, ਕਈ ਵਾਰ ਮੈਨੂੰ ਮੇਰੀਆਂ ਭੈਣਾਂ ਦੇ ਵੀ ਇੰਸਟਾਗ੍ਰਾਮ ਤੇ ਮੈਸੇਜ ਆਉਂਦੇ ਨੇ, ਆਪਣੇ ਮਨ ਦੇ ਵਿੱਚ ਵੀ ਬਹੁਤ ਵਾਰ ਖਿਆਲ ਆਉਂਦੇ ਨੇ ਕਿ ਆਪਾਂ ਨੂੰ ਮੰਥਲੀ ਪੀਰੀਅਡ ਦੇ ਦਿਨਾਂ ਦੇ ਵਿੱਚ ਆਪਾਂ ਨੂੰ ਗੁਟਕਾ ਸਾਹਿਬ ਤੋਂ ਪਾਠ ਕਰਨਾ ਚਾਹੀਦਾ ਜਾਂ ਨਹੀਂ, ਆਪਾਂ ਨੂੰ ਗੁਰਦੁਆਰਾ ਸਾਹਿਬ ਜਾਣਾ ਚਾਹੀਦਾ ਜਾਂ ਨਹੀਂ। ਸੋ ਖਾਲਸਾ ਜੀ, ਤੁਸੀਂ ਆਪਣਾ ਇਸ਼ਨਾਨ ਕਰਕੇ, ਆਪਣਾ ਸਰੀਰ ਸੁੱਚਾ ਕਰਕੇ, ਕੱਪੜੇ ਸੁੱਚੇ ਕਰਕੇ ਤੁਸੀਂ ਜਿਸ ਤਰ੍ਹਾਂ ਵੀ ਮਰਜ਼ੀ ਪਾਠ ਵੀ ਕਰ ਸਕਦੇ ਹੋ ਜੀ ਤੇ ਗੁਰਦੁਆਰਾ ਸਾਹਿਬ ਵੀ ਜਾ ਸਕਦੇ ਹੋ। ਕਿਉਂਕਿ ਕਈ ਵਾਰ ਤਾਂ ਕਈ ਭੈਣਾਂ ਦੇ ਇਹ ਵੀ ਕਮੈਂਟ ਆਉਂਦੇ ਆ ਕਿ ਮੰਥਲੀ ਪੀਰੀਅਡ ਦੇ ਵਿੱਚ ਕੀ ਅਸੀਂ ਜੋਤ ਜਗਾ ਸਕਦੇ ਹਾਂ? ਹਾਂਜੀ, ਤੁਸੀਂ ਜੇ ਤੁਹਾਨੂੰ ਕੋਈ ਕਹਿੰਦਾ ਵੀ ਹੈ ਕਿ ਤੁਸੀਂ ਮੰਥਲੀ ਪੀਰੀਅਡ ਦੇ ਵਿੱਚ ਪਾਠ ਨਾ ਕਰਿਆ ਕਰੋ, ਗੁਰਦੁਆਰਾ ਸਾਹਿਬ ਨਾ ਜਾਇਆ ਕਰੋ, ਤਾਂ ਵੀ ਤੁਸੀਂ ਜੋਤ ਵੀ ਨਾ ਜਗਾਇਆ ਕਰੋ, ਤਾਂ ਤੁਸੀਂ ਉਸ ਨੂੰ ਇਹ ਸਵਾਲ ਵੀ ਕਰ ਸਕਦੇ ਹੋ ਕਿ ਕਿੱਥੇ ਲਿਖਿਆ ਹੈ ਇਹ ਸਭ ਚੀਜ਼ ਦੇ ਬਾਰੇ ਕਿ ਅਸੀਂ ਮੰਥਲੀ ਪੀਰੀਅਡ ਦੇ ਵਿੱਚ ਪਾਠ ਨਹੀਂ ਕਰ ਸਕਦੇ। ਸੋ ਖਾਲਸਾ ਜੀ, ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਤੁਸੀਂ ਆਪਣਾ ਬਿਨਾਂ ਟੈਨਸ਼ਨ ਦੇ ਬੇਝਿਜਕ ਪਾਠ ਕਰ ਸਕਦੇ ਹੋ ਜੀ।
ਜੋਤ ਵੀ ਜਗਾ ਸਕਦੇ ਹੋ ਤੇ ਗੁਰਦੁਆਰਾ ਸਾਹਿਬ ਵੀ ਜਾ ਸਕਦੇ ਹੋ, ਕਿਉਂਕਿ ਖਾਲਸਾ ਜੀ ਆਪਣਾ ਮਨ ਵੀ ਸਭ ਤੋਂ ਪਹਿਲਾਂ ਤਾਂ ਤਨ ਤੋਂ ਸਭ ਵੀ ਉੱਤੇ ਵੀ ਆਪਣਾ ਮਨ ਸੱਚਾ ਸੁੱਚਾ ਹੋਣਾ ਚਾਹੀਦਾ ਹੈ। ਜੇ ਆਪਾਂ ਆਪਣਾ ਤਨ ਸੁੱਚਾ ਕਰਦੇ ਹਾਂ, ਸੋਹਣੇ ਕੱਪੜੇ ਪਾਉਣੇ ਆ, ਆਉਣ ਜਾਣ ਵਾਲਾ ਆਪਾਂ ਨੂੰ ਦੇਖਦਾ ਹੈ, ਪਰ ਜੋ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਹੈ, ਜਿਸ ਦੀ ਨਿਗਾਹ ਹਮੇਸ਼ਾ 24 ਘੰਟੇ ਆਪਣੇ ਤੇ ਰਹਿੰਦੀ ਏ, ਉਹ ਆਪਣੇ ਮਨ ਦੀਆਂ ਸਭ ਜਾਣੀ ਜਾਣ ਨੇ, ਮਨ ਦੀਆਂ ਸਭ ਜਾਣਦੇ ਨੇ। ਜੇ ਆਪਣਾ ਮਨ ਹੀ ਸੱਚਾ ਸੁੱਚਾ ਨਹੀਂ ਹੈਗਾ ਤੇ ਆਪਾਂ ਤਨ ਨੂੰ ਵੀ ਸੱਚਾ ਸੁੱਚਾ ਕਰਕੇ ਕੀ ਕਰਨਾ ਹੈ? ਕਿਉਂਕਿ ਸਭ ਤੋਂ ਪਹਿਲਾਂ ਆਪਾਂ ਨੂੰ ਆਪਣੇ ਮਨ ਨੂੰ ਵੀ ਸੱਚਾ ਸੁੱਚਾ ਬਣਾਉਣਾ ਹੈ ਤੇ ਫਿਰ ਆਪਣੇ ਤਨ ਨੂੰ। ਕਿਸੇ ਦਾ ਵੀ ਬੁਰਾ ਨਹੀਂ ਕਰਨਾ ਤੇ ਆਪਣਾ ਬੁਰਾ ਕਦੇ ਵੀ ਨਹੀਂ ਹੁੰਦਾ। ਕਿਉਂਕਿ ਬਹੁਤ ਘਰਾਂ ਦੇ ਵਿੱਚ ਵੀ ਇਹ ਸੁਣਨ ਨੂੰ, ਦੇਖਣ ਨੂੰ ਮਿਲਦਾ ਹੈ ਖਾਲਸਾ ਜੀ, ਅਕਸਰ ਮੈਂ ਵੀ ਕਾਫੀ ਜਗ੍ਹਾ ਤੇ ਇਹ ਚੀਜ਼ ਸੁਣੀ ਵੀ, ਇਹ ਦੇਖੀ ਵੀ, ਇਹ ਸੁਣਨ ਨੂੰ ਮਿਲੀ ਵੀ ਬਹੁਤ ਏ ਕਿ ਜਦੋਂ Periods ਦੇ ਮੰਥਲੀ ਦਿਨਾਂ ਦੇ ਵਿੱਚ ਆਪਾਂ ਨੂੰ ਗੁਰਦੁਆਰਾ ਸਾਹਿਬ ਨਹੀਂ ਜਾਣਾ ਚਾਹੀਦਾ, ਆਪਾਂ ਨੂੰ ਪਾਠ ਵੀ ਨਹੀਂ ਕਰਨਾ ਚਾਹੀਦਾ। ਹੋਰ ਕਈ ਚੀਜ਼ਾਂ ਹੁੰਦੀਆਂ ਨੇ ਜਿਸ ਨੂੰ ਲੈ ਕੇ ਲੇਡੀਜ਼ ਬੋਲਦੀਆਂ ਨੇ ਕਿ ਕਈ ਵਾਰ ਮੰਥਲੀ Periods ਦੇ ਦਿਨਾਂ ਦੇ ਵਿੱਚ ਲੜਕੀ ਨੂੰ ਕਿਚਨ 'ਚ ਨਹੀਂ ਜਾਇਆ ਜਾਣ ਦਿੰਦਾ। ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਲੈ ਕੇ ਕਾਫੀ ਵਹਿਮ ਭਰਮ ਆਪਣੇ ਮਨ ਦੇ ਵਿੱਚ ਰਹਿ ਜਾਂਦੇ ਨੇ, ਜਿਨ੍ਹਾਂ ਚੀਜ਼ਾਂ ਨੂੰ ਲੈ ਕੇ ਹੀ ਆਪਾਂ ਟੈਨਸ਼ਨ 'ਚ ਚਲੇ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਇਹੀ ਹੁੰਦਾ ਹੈ ਕਿ ਸ਼ਾਇਦ ਆਪਾਂ ਪਾਠ ਕਰ ਲਿਆ ਤੇ ਆਪਣੇ ਨਾਲ ਬੁਰਾ ਨਾ ਹੋ ਜੇ, ਆਪਾਂ ਇਸ ਸਮੇਂ ਗੁਰਦੁਆਰਾ ਸਾਹਿਬ ਚਲੇ ਗਏ ਹਾਂ ਇਹਨਾਂ ਦਿਨਾਂ ਦੇ ਵਿੱਚ, ਸ਼ਾਇਦ ਆਪਣੇ ਨਾਲ ਕੁਝ ਗਲਤ ਹੋ ਜਾਊਗਾ। ਸੋ ਇਸੇ ਕਰਕੇ ਖਾਲਸਾ ਜੀ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਜਿਸ ਤਰ੍ਹਾਂ ਵੀ ਮਰਜ਼ੀ ਆਪਣਾ ਇਸ਼ਨਾਨ ਕਰਕੇ, ਕੱਪੜੇ ਧੋਤੇ ਪਾ ਕੇ, ਸੁੱਚੇ ਪਾ ਕੇ ਗੁਰਦੁਆਰਾ ਸਾਹਿਬ ਵੀ ਜਾਓ, ਪਾਠ ਵੀ ਕਰੋ, ਸੇਵਾ ਵੀ ਕਰੋ। ਤੁਸੀਂ ਕਿਸੇ ਦੀ ਗੱਲ ਨੂੰ ਜੇ ਕੋਈ ਤੁਹਾਨੂੰ ਕਹਿੰਦਾ ਵੀ ਏ ਕਿ ਇਸ ਤਰ੍ਹਾਂ ਤੁਸੀਂ ਨਹੀਂ ਕਰਨਾ, ਉਸ ਨੂੰ ਅਣਸੁਣਿਆ ਕਰ ਦਿਆ ਕਰੋ, ਉਸ ਦੀ ਗੱਲ ਦੀ ਕੋਈ ਵੀ ਫਿਕਰ ਪਰਵਾਹ ਨਾ ਕਰਿਆ ਕਰੋ। ਸੋ ਖਾਲਸਾ ਜੀ ਇਹ ਵੀਡੀਓ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿਉਂਕਿ ਬਹੁਤ ਵਾਰ ਭੈਣਾਂ ਦੇ ਕਮੈਂਟ ਆਉਂਦੇ ਨੇ, ਬਹੁਤ ਵਾਰ ਇੰਸਟਾਗ੍ਰਾਮ ਤੇ ਵੀ ਮੈਸੇਜ ਆਉਂਦੇ ਨੇ, ਕਈ ਵਾਰ ਰਿਪਲਾਈ ਕਰਨ ਦਾ ਸਮਾਂ ਨਹੀਂ ਲੱਗਦਾਗਾ ਤੇ ਕਈ ਵਾਰ ਰਿਪਲਾਈ ਹੋ ਵੀ ਜਾਂਦਾ ਹੈ। ਸੋ ਇਸ ਕਰਕੇ ਅੱਜ ਮੈਂ ਇੱਕ ਛੋਟੀ ਜਿਹੀ ਵੀਡੀਓ ਬਣਾਈ ਏ, ਜਿਸ ਵੀਡੀਓ ਦੇ ਵਿੱਚ ਸਾਰਾ ਰਿਪਲਾਈ ਕੀਤਾ ਹੈ ਕਿ ਆਪਾਂ ਨੂੰ ਗੁਟਕਾ ਸਾਹਿਬ ਤੋਂ ਪਾਠ ਕਰਨਾ ਚਾਹੀਦਾ ਜਾਂ ਨਹੀਂ, ਜੋਤ ਜਗਾਉਣੀ Periods ਦੇ ਦਿਨਾਂ 'ਚ ਚਾਹੀਦੀ ਹੈ ਜਾਂ ਨਹੀਂ। ਸੋ ਇਸ ਵੀਡੀਓ ਦੇ ਵਿੱਚ ਸਾਰੇ ਹੀ ਤੁਹਾਡੇ ਕਮੈਂਟ ਦਾ, ਮੈਸੇਜ ਦਾ, ਸਭ ਦਾ ਰਿਪਲਾਈ ਕੀਤਾ ਹੈ ਜੀ। ਤੁਸੀਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਓ, ਤੁਹਾਡੇ ਸਾਰੇ ਹੀ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਮਿਲ ਜਾਣਗੇ।
ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਕੋਈ ਹੋਰ ਵੀਰ ਭੈਣ ਸੁਣਦਾ ਹੈ ਜਿਸ ਨੂੰ ਇਸ ਸਭ ਚੀਜ਼ ਦੇ ਬਾਰੇ ਨਹੀਂ ਪਤਾ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਬਾਰੇ ਵਿੱਚ ਕਈਆਂ ਨੂੰ ਖਾਲਸਾ ਜੀ ਚੁਪਹਿਰਾ ਸਾਹਿਬ ਦੇ ਬਾਰੇ ਨਹੀਂ ਪਤਾ ਹੁੰਦਾ ਜਾਂ ਚੁਪਹਿਰਾ ਸਾਹਿਬ ਦੇ ਵਿੱਚ ਪੜ੍ਹੀਆਂ ਜਾਣ ਵਾਲੀਆਂ ਬਾਣੀਆਂ ਦੇ ਬਾਰੇ ਨਹੀਂ ਪਤਾ ਹੁੰਦਾ, ਤਾਂ ਤੁਹਾਡੇ ਇਸ ਇੱਕ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਸਭਨਾਂ ਦੇ ਕਾਰਜ ਰਾਸ ਕਰਨੇ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰੱਖਣੇ। ਸਭਨਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾ ਕੇ ਰੱਖਣੀ। ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਜੀ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ ਜੀ ਤੇ ਗੁਰਬਾਣੀ ਦੇ ਨਾਲ ਜੋੜ ਕੇ ਗੁਰੂ ਵਾਲੇ ਬਣਾਓ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।